ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ ਤੁਸੀਂ ਸਾਰੇ ਠੀਕ ਠਾਕ ਹੋ ਜੀ? ਅਸੀਂ ਵੀ ਠੀਕ ਠਾਕ, ਵਧੀਆ। ਪਿਛਲੀ ਵੀ ਸਾਡੀ ਵੀਡੀਓ ਨੂੰ ਬਹੁਤ ਪਿਆਰ ਦਿੱਤਾ ਤੇ ਅਸੀਂ ਫੇਰ ਤੁਹਾਡੇ ਲਈ ਲੈ ਕੇ ਹਾਜ਼ਰ ਹੋਏ ਹਾਂ ਜੀ ਸੋਹਣੇ ਸੋਹਣੇ ਸੂਟ, ਜਿਹਦੇ ਵਿੱਚ ਕਾਟਨ ਦੇ ਸੂਟ ਹੋਣਗੇ ਤੇ ਮਤਲਬ ਕਰੇਪ ਦੇ ਸੂਟ ਹੋਣਗੇ। ਚਲੋ ਜੀ, ਆਪਾਂ ਦਿਖਾਉਂਦੇ ਹਾਂ ਤੁਹਾਨੂੰ ਸੋਹਣੇ ਸੋਹਣੇ ਸੂਟ, ਕਿਹੜੇ ਸੂਟ ਲੈ ਕੇ ਆਏ ਹਾਂ ਜੀ ਅੱਜ ਆਪਾਂ। ਪਹਿਲਾ ਸੂਟ ਹੈ ਜੀ ਸਾਡਾ ਯੈਲੋ ਕਲਰ ਦਾ। ਯੈਲੋ ਕਲਰ ਦੇ ਵਿੱਚ ਬਹੁਤ ਹੀ ਪਿਆਰਾ ਕਲਰ ਤੇ ਗਲੇ ਦੇ ਉੱਪਰ ਥ੍ਰੈਡ ਵਰਕ ਹੋਇਆ ਹੋਇਆ ਜੀ, ਪੱਟੀ ਲੱਗੀ ਹੋਈ ਹੈ ਥ੍ਰੈਡ ਵਰਕ ਕਰਕੇ ਤੇ ਘੇਰਾ ਵੀ ਬਹੁਤ ਸੋਹਣਾ ਬਣਿਆ ਹੋਇਆ ਜੀ। ਮੈਚਿੰਗ ਫਲਾਵਰ ਦਿੱਤੇ ਹੋਏ ਨੇ ਵਿੱਚ ਥ੍ਰੈਡ ਵਰਕ ਦੇ ਤੇ ਨਾਲ ਹੀ ਸਮੋਸਾ ਲੈਸ ਲੱਗੀ ਹੋਈ ਹੈ ਜੀ ਘੇਰੇ ਦੇ ਉੱਪਰ। ਬਹੁਤ ਪਿਆਰਾ ਸੂਟ ਤੇ ਨਾਲ ਹੀ ਇਹਦੇ ਵਿੱਚ ਸੂਟ ਦੇ ਜੀ ਥ੍ਰੈਡ ਵਰਕ ਦੀਆਂ ਲਾਈਨਾਂ ਬਣੀਆਂ ਹੋਈਆਂ ਨੇ। ਮੈਨੂੰ ਤਾਂ ਪਰਸਨਲੀ ਬਹੁਤ ਪਸੰਦ ਆ ਯੈਲੋ ਕਲਰ। ਤੇ ਇਹ ਹੈ ਜੀ ਇਹਦੀ ਬਾਟਮ, ਕਾਟਨ ਦੀ ਬਾਟਮ ਹੈ ਨਾਲ। ਬਾਟਮ ਹੋਏਗੀ ਜੀ 2.5 ਮੀਟਰ ਤੇ ਸ਼ਰਟ ਦਾ ਵੀ ਹੋਏਗਾ ਜੀ 2.5 ਮੀਟਰ ਕੱਪੜਾ। ਬਹੁਤ ਮਤਲਬ ਲੈਂਥ ਦੇ ਵਿੱਚ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਹੋਏਗੀ। ਤੇ ਇਹਦੇ ਨਾਲ ਹੈ ਜੀ ਨਾਲ ਮੈਚਿੰਗ ਦੁਪੱਟਾ ਮਜ਼ੰਟਾ ਕਲਰ ਦਾ। ਇਹ ਜੈਪੁਰੀ ਟਾਈਪ ਆ ਗਿਆ ਜੀ ਦੁਪੱਟਾ। ਦੁਪੱਟੇ ਦੇ ਵਿੱਚ ਲਾਈਨਾਂ ਬਣੀਆਂ ਹੋਈਆਂ ਨੇ। ਬਹੁਤ ਹੀ ਸੋਹਣਾ ਦੁਪੱਟਾ, ਬਹੁਤ ਪਿਆਰਾ ਸੂਟ ਹੈ ਜੀ। ਇਹਦੇ ਗਲਾ ਵੀ ਬਣਿਆ ਹੋਇਆ ਜੀ ਸੂਟ ਦਾ ਔਰ ਘੇਰੇ ਤੇ ਵੀ ਵਰਕ ਹੈ ਜੀ ਤੇ ਨਾਲ ਜੀ ਗੋਲਡਨ ਵਰਕ ਦਿੱਤਾ ਹੋਇਆ ਸਿੱਪੀ ਦਾ ਤੇ ਗਲਾ ਇਹਦਾ ਆਲਰੇਡੀ ਬਣਿਆ ਹੋਇਆ ਜੀ ਸੂਟ ਦਾ। ਤੇ ਇਹ ਕੱਪੜਾ ਹੈਗਾ ਜੀ ਮਸਲੀਨ ਕਾਟਨ ਦੇ ਵਿੱਚ, ਬਹੁਤ ਹੀ ਖੁੱਲਾ ਡੁੱਲਾ ਇਹਦਾ ਦੁਪੱਟਾ ਹੋਏਗਾ ਤੇ ਤੁਹਾਨੂੰ ਲੈਂਥ ਦੇ ਵਿੱਚ ਵੀ ਕੋਈ ਪ੍ਰੋਬਲਮ ਨਹੀਂ ਹੋਏਗੀ। ਜਿਹੜੀਆਂ ਮੇਰੀਆਂ ਭੈਣਾਂ ਨੇ ਸੂਟ ਲੈਣਾ ਚਾਹੁੰਦੀਆਂ ਨੇ, ਸਾਨੂੰ WhatsApp ਤੇ ਤੁਸੀਂ ਮੈਸੇਜ ਕਰ ਸਕਦੇ ਹੋ ਜੀ, ਅਸੀਂ ਨੰਬਰ ਮੈਂਸ਼ਨ ਕਰਾਂਗੇ ਨਾਲ। ਤੇ ਦੂਸਰਾ ਸੂਟ ਹੈ ਜੀ ਆਪਣਾ ਨੇਵੀ ਬਲੂ ਕਲਰ ਦੇ ਵਿੱਚ, ਯੈਲੋ ਸੂਟ, ਬਹੁਤ ਪਿਆਰਾ ਸੂਟ ਹੈ ਜੀ। WhatsApp ਤੇ ਕਾਲ ਕਰਕੇ ਤੁਸੀਂ ਆਰਡਰ ਕਨਫਰਮ ਕਰ ਸਕਦੇ ਹੋ ਆਪਣਾ। ਤੇ ਜਿਹੜਾ ਸਾਡਾ ਸੈਕੰਡ ਸੂਟ ਹੈ ਜੀ, ਇਹ ਥੋੜਾ ਹੈਵੀ ਵਰਕ ਦੇ ਵਿੱਚ ਹੋਏਗਾ। ਘੇਰੇ ਤੇ ਵੀ ਹੈਵੀ ਵਰਕ ਹੋਇਆ ਹੋਇਆ ਔਰ ਇਹਦਾ ਗਲਾ ਵੀ ਵਰਕ ਹੋਇਆ ਹੈ ਜੀ ਗਲੇ ਤੇ। ਬਹੁਤ ਪਿਆਰਾ ਕਲਰ ਹੈ, ਬਹੁਤ ਪਿਆਰਾ ਵਰਕ ਹੋਇਆ ਜੀ। ਘੇਰੇ ਦੇ ਉੱਪਰ ਦੇਖੋ ਕਿੰਨਾ ਹੈਵੀ ਵਰਕ ਹੋਇਆ ਜਰੀ ਦੇ ਨਾਲ ਔਰ ਥ੍ਰੈਡ ਵਰਕ ਹੋਇਆ ਜੀ ਘੇਰੇ ਤੇ। ਕਲਰ ਕੰਬੀਨੇਸ਼ਨ ਬਹੁਤ ਹੀ ਸੋਹਣਾ ਕਢਾਈ ਦਾ।
ਸੀ ਗ੍ਰੀਨ ਦੇ ਵਿੱਚ ਥ੍ਰੈਡ ਵਰਕ ਹੋਇਆ ਹੋਇਆ ਜੀ ਤੇ ਨਾਲ ਗੋਲਡਨ ਵਰਕ ਹੋਇਆ। ਤੇ ਇਹ ਹੈ ਜੀ ਇਹਦਾ ਦੁਪੱਟਾ, ਪਿਓਰ ਦੇ ਵਿੱਚ ਇਹਦਾ ਦੁਪੱਟਾ ਹੋਏਗਾ। ਪਿਓਰ ਸ਼ਿਫੋਨ ਦੇ ਵਿੱਚ ਜੀ ਦੁਪੱਟਾ ਹੋਏਗਾ ਇਹਦਾ। ਦੁਪੱਟਾ ਬੜਾ ਖੁੱਲਾ ਡੁੱਲਾ ਹੋਏਗਾ ਜੀ, ਪੂਰਾ 2.5 ਮੀਟਰ ਦਾ ਹੋਊਗਾ ਦੁਪੱਟਾ। ਲੈਂਥ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਆਏਗੀ ਤੁਹਾਨੂੰ। ਤੇ ਦੁਪੱਟਾ ਵੀ ਪੂਰਾ ਹੈਵੀ ਹੈ ਜੀ। ਜਿੱਦਾਂ ਤਿਉਹਾਰ ਸ਼ੁਰੂ ਹੋਣ ਵਾਲੇ ਆ ਸਾਰੇ, ਜਿੱਦਾਂ ਕਿ ਕਰਵਾ ਚੌਥ ਆਏਗਾ, ਦੀਵਾਲੀ ਆਏਗੀ, ਦੁਸ਼ਹਿਰਾ ਆਏਗਾ, ਅਸੀਂ ਇਹਨੂੰ ਕਿਸੇ ਵੀ ਓਕੇਸ਼ਨ ਤੇ ਵੇਅਰ ਕਰ ਸਕਦੇ ਹਾਂ ਸੂਟ ਨੂੰ। ਨਾਲ ਕਲਰ ਕੰਬੀਨੇਸ਼ਨ ਦੇਖੋ ਜੀ ਦੁਪੱਟੇ ਦਾ ਕਿੰਨਾ ਪਿਆਰਾ ਜੀ, ਸੀ ਗ੍ਰੀਨ ਕਲਰ ਦੇ ਵਿੱਚ। ਦੁਪੱਟੇ ਦੀ ਕਿਆ ਬਾਤ ਹੈ ਜੀ, ਬਹੁਤ ਸੋਹਣਾ ਦੁਪੱਟਾ ਨਾਲ ਸੂਟ ਦੇ। ਤੇ ਨਾਲ ਦੁਪੱਟੇ ਦੇ ਫੋਰ ਸਾਈਡ ਲੈਸ ਲੱਗੀ ਹੋਏਗੀ ਜੀ, ਤੁਹਾਨੂੰ ਲੈਸ ਨਾਲ ਲਗਵਾਉਣ ਦੀ ਵੀ ਲੋੜ ਨਹੀਂ ਹੈਗੀ ਬਾਅਦ ਚੋਂ। ਬਸ ਟੇਲਰ ਤੋਂ ਸਟਿਚ ਕਰਵਾਓ ਤੇ ਪਾਓ ਸੂਟ। ਇਹ ਹੋਏਗਾ ਜੀ ਕਰੇਪ ਦੇ ਵਿੱਚ ਸੂਟ, ਪਿਓਰ ਕਰੇਪ ਦੇ ਵਿੱਚ ਹੋਏਗਾ ਜੀ ਸੂਟ। ਕਰੇਪ ਦਾ ਬੜਾ ਟ੍ਰੈਂਡ ਹੈ ਅੱਜ ਕੱਲ੍ਹ। ਜੇ ਸਾਡੀ ਵੀਡੀਓ ਵਧੀਆ ਲੱਗੀ ਹੋਏ ਜੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ ਜੀ।